ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਿਰੋਜ਼ਪੁਰ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਤੇ ਜੀਰੇ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਸਨੇਰ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਮਿੱਤਰੋ, ਘਰੇਲੂ ਪਰਿਵਾਰ ਦੇ ਘਰੇ ਇੱਕ ਝੋਟੀ ਵਿਕਾਊ ਲਾਈ ਆ ਮਾਲਕਾਂ ਨੇ, ਬਹੁਤ ਸੋਹਣੀ ਛੋਟੇ ਸਿੰਗ ਦੀ, ਵਾਜਬ ਰੇਟ ਕਰਵਾਉਂਗਾ ਬਿਲਕੁਲ, ਜਿਹਦੇ ਵਿੱਚੋਂ ਥੋੜਾ ਬਹੁਤਾ ਜਿਹਾ ਤੁਹਾਡਾ ਮਾਣ ਤਾਣ ਹੋ ਜਾਊਗਾ। ਸਾਰੀ ਗੱਲਬਾਤ ਕਰਦੇ ਆ ਆਪਾਂ ਬਾਈ ਦੇ ਨਾਲ, ਕਿੰਨੇ ਦਿਨਾਂ ਦੀ ਕੱਚੀ ਆ ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਬਾਈ ਜੀ?
ਠੀਕ ਹੈ, ਵਧੀਆ।
ਠੀਕ ਆ ਬਾਈ, ਨਾਮ ਦੱਸ ਦਈਏ ਇੱਕ ਵਾਰੀ।
ਮੇਰਾ ਨਾਮ ਗੁਰਚਰਨ ਸਿੰਘ ਹੈ।
ਗੁਰਚਰਨ ਸਿੰਘ ਠੀਕ ਆ ਜੀ।
ਬਾਸੀ ਜੀ।
ਅੱਛਾ ਗੁਰਚਰਨ ਬਾਈ, ਐ ਆ ਵੀ ਪਸ਼ੂ ਫਿਰ ਘਰੇ ਦੁੱਧ ਪੀਣ ਨੂੰ ਹੀ ਰੱਖੇ ਹੋਏ ਆ?
ਹਾਂਜੀ ਹਾਂਜੀ, ਘਰ ਆਪਾਂ ਤਾਂ ਘਰ ਵਾਸਤੇ ਹੀ ਆ।
ਠੀਕ ਆ। ਜਿਹੜੀ ਤੇਰੇ ਨਾਲ ਝੋਟੀ ਖੜੀ ਆ, ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹ ਦੂਜੇ ਸੂਏ ਜੀ।
ਦੂਜੇ ਸੂਏ ਦੇ ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਬਸ ਇਹਦੇ ਦੋ ਚਾਰ ਦਿਨ ਹੀ ਆ ਜੀ।
ਦੋ ਚਾਰ ਦਿਨ ਹੀ ਲਊਗੀ।
ਹਾਂ।
ਅੱਛਾ, ਇਹਨੇ ਦੁੱਧ ਕਿੰਨੇ ਕੁ ਦਿੱਤਾ ਹੋਇਆ ਬਾਈ ਪਹਿਲੇ ਸੂਏ?
ਇਹ ਛੇ ਕਿਲੋ ਕੱਢਦੀ ਸੀ ਬਾਈ ਡੰਗ ਦਾ।
ਛੇ ਕਿਲੋ ਡੰਗ ਦਾ ਦੁੱਧ ਇਹਨੇ ਦਿੱਤਾ ਹੋਇਆ।
ਹਾਂਜੀ।
ਤੇ ਚਵਾਈ ਚਵਾਈ ਦੀ ਕਿਵੇਂ ਸੀ ਬਾਈ?
ਵਧੀਆ ਸਾਫ ਆਇਆ, ਸੀਲ ਆ ਜਮਾਂ।
ਓਕੇ ਆ ਜਮਾ ਹੈ।
ਹਾਂ।
ਅੱਛਾ, ਰੇਟ ਬਾਈ ਇਹਦਾ ਕੀ ਕਰਾਂਗੇ ਆਪਾਂ?
ਰੇਟ ਇਹਦਾ ਨੱਬੇ ਹਜ਼ਾਰ ਰੁਪਇਆ ਕਰਦੇ ਜੀ।
ਨੱਬੇ ਹਜ਼ਾਰ ਰੁਪਇਆ, ਮਾਣ ਤਾਨ ਕਰ ਦਿਆਂਗੇ ਵਿੱਚ ਥੋੜਾ ਬਹੁਤਾ ਬਾਈ?
ਉਹ ਤਾਂ ਕਰਨਾ ਹੀ ਪੈਣਾ ਫਿਰ।
ਠੀਕ ਆ। ਅੱਛਾ ਬਾਈ, ਮੈਨੂੰ ਇੱਕ ਵਾਰੀ ਨੰਬਰ ਦਈ ਕਰਾਂ ਦੀ ਆਪਦਾ।
ਅੱਛਾ, ਚੁਰਾਨਵੇਂ ਛੇ ਬਿਆਲੀ
ਚੁਰਾਨਵੇਂ ਛੇ ਬਿਆਲੀ ਪੱਚੀ ਤਿੰਨ ਅਠਵੰਜਾ, ਚੁਰਾਨਵੇਂ ਛੇ ਬਿਆਲੀ ਪੱਚੀ ਤਿੰਨ ਅਠਵੰਜਾ।
ਪੱਚੀ ਤਿੰਨ ਅਠਵੰਜਾ। ਅਠਵੰਜਾ।
ਅੱਛਾ ਬਾਈ, ਐ ਆ ਵੀ ਜਿਵੇਂ ਇੱਕ ਹੁੰਦਾ ਪਸ਼ੂ ਨਵੇਂ ਦੁੱਧ ਹੋ ਗਿਆ, ਜਦੋਂ ਛੇਤੀ ਭੱਜ ਜਾਂਦਾ, ਇਹਨੇ ਕਿੰਨਾ ਕੁ ਟਾਈਮ ਦੁੱਧ ਪਿਆਤਾ ਸੀ?
ਇਹ ਸੱਤ ਮਹੀਨੇ ਮਿਲੂਗੀ ਜੀ।
ਸੱਤ ਮਹੀਨੇ, ਠੀਕ ਆ। ਤੇ ਐਤਕੀ ਫਿਰ ਸਾਹਣ ਤੋਂ ਕ੍ਰਾਸ ਕਰਾਈ ਹੋਈ ਹੈ ਕਿ ਟੀਕੇ ਤੋਂ?
ਇਹ ਟੀਕੇ ਦੀ ਹੈ।
ਟੀਕੇ ਤੇ ਰਹਿੰਦੀ ਆ।
ਹਾਂ।
ਠੀਕ ਆ ਬਾਈ, ਤੇ ਤੋਰਿਓ ਬਾਈ, ਕੱਢਿਓ ਬਾਹਰ ਨੂੰ ਇਹਨੂੰ ਮਾੜਾ ਜਿਹਾ। ਲੈ ਮਿੱਤਰੋ, ਦੂਜਾ ਸੂਆ ਝੋਟੀ ਆ, ਸਿੰਗ ਜਮਾ ਝੋਟੀ ਦਾ ਗੋਲ ਆ ਤੇ ਮੈਂ ਖੜਾ ਝੋਟੀ ਦੇ ਕੋਲ ਆ। ਢਾਂਚਾ ਸਰੀਰਕ ਬਣਤਰ ਵੱਲੋਂ ਬਹੁਤ ਚੰਗੀ ਆ, ਬਾਡੀ ਬਣਤਰ ਤੇ ਕੱਦ ਝੋਟੀ ਦਾ ਚੰਗਾ ਵਾ, ਕਿਉਂਕਿ ਇਹੋ ਜੀ ਝੋਟੀ ਸੱਤਰ ਪਝੱਤਰ ਹਜ਼ਾਰ ਦੇ ਘਰਾਂ ਨੂੰ ਤੋਕੜ ਗੱਭਣ ਹੋ ਕੇ ਵੇਚ ਜਾਂਦੀ ਆ ਮਿੱਤਰੋ।
ਐਨ ਤੋਂ
ਤੇ ਇਹਨੇ ਆਏ ਨੇ ਛੇ ਕਿਲੋ ਦੁੱਧ ਡੰਗ ਦਾ ਪਹਿਲੇ ਸੂਏ ਵਿੱਚ ਦਿੱਤਾ ਹੋਇਆ, ਦੋਵਾਂ ਡੰਗਾਂ ਦਾ ਬਾਰਾਂ ਕਿਲੋ ਦੁੱਧ ਇਸ ਝੋਟੀ ਦੇ ਥੱਲੇ ਸੀ। ਦੂਜਾ ਸੂਆ ਸੂੰਦੀ ਆ, ਹਫਤਾ ਦਸ ਦਿਨ ਹਜੇ ਲੈ ਜਾਊਗੀ ਟੌਰਾਂ ਦੇ ਨਾਲ। ਲੇਵਾ ਲੂਵਾ ਬੜਾ ਸਾਫ ਆ, ਮਜ਼ਬੂਤੀ ਬਹੁਤ ਚੰਗੀ ਆ ਝੋਟੀ ਦੀ, ਹੱਡਾਂ ਪੈਰਾਂ ਦੀ ਬਹੁਤ ਖੁੱਲੀ ਡੁੱਲੀ ਆ, ਜੈਡ ਬਲੈਕ ਆ ਸਾਰੀ ਝੋਟੀ। ਥੱਲੋਂ ਜ਼ਰੂਰ ਪੂਛ ਦੇ ਦੋ ਚਾਰ ਵਾਲ ਆ ਜਿਹੜੇ ਉਹ ਚਿੱਟੇ ਹੈਗੇ ਆ। ਲੇਵਾ ਭਾਂਡਾ ਸਾਈਜ਼ ਆ ਜਿਹੜਾ ਲੇਵੇ ਦਾ, ਬਣਾਵਟ ਆ ਜਿਹੜੀ ਲੇਵੇ ਦੀ, ਬਣਤਰ ਆ ਜਿਹੜੀ ਲੇਵੇ ਦੀ, ਉਹ ਕਮਾਲ ਦੀ ਆ ਮਿੱਤਰੋ। ਹਜੇ ਝੋਟੀ ਕੱਚੀ ਆ, ਅੱਜ ਤੋਂ ਪੰਜਾਂ ਸੱਤਾਂ ਦਿਨਾਂ ਨੂੰ ਝੋਟੀ ਨੇ ਕੁਛ ਦੀ ਕੁਛ ਥੱਲੋਂ ਹੋਰ ਹੋਣਾ। ਸਿੰਗ ਕੰਨੀ ਵਾਲਾ ਮੋਟਾ ਪੱਧਰਾ ਫੱਟੀ ਵਾਲਾ ਮੋੜਿਆ ਹੋਇਆ, ਦੁੱਧ ਵਾਲੇ ਪਾਖਾ ਝੋਟੀ ਦੇ ਵਿੱਚ ਸਾਰੇ। ਜੇ ਕੋਈ ਬਾਈ ਟਿਕਾ ਕੇ ਸੇਵਾ ਕਰ ਲੂਗਾ ਇਹਦੀ ਝੋਟੀ ਦੀ, ਤੇ ਇਹਨੇ ਬਾਈ ਦੁੱਧ ਟੌਰਾਂ ਦੇ ਨਾਲ ਐਤਕੀ ਕਰਮਾਂ ਵਾਲੀ ਨੇ ਵੀ ਜਿਹੜਾ ਤੇਰਾਂ ਚੌਦਾਂ ਤੇਰਾਂ ਚੌਦਾਂ ਖੁੱਲਾ ਡੁੱਲਾ ਪਿਆਈ ਜਾਊਗੀ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ।
ਮਿੱਤਰੋ, ਇੱਕ ਆ ਝੋਟੀ
ਝੋਟੀ ਬਾਈ ਦੇ ਕੋਲੇ ਹੋਰ ਵਿਕਾਊ ਸੀਗੀ, ਕਿਉਂਕਿ ਥਾਂ ਭੀੜਾਂ ਦੇ ਕਾਰਨ ਇਹਨੂੰ ਫਿਰ ਹੁਣ ਦੁਬਾਰਾ ਬਾਹਰ ਕੱਢਿਆ।
ਇਹ ਤੀਜੇ ਸੂਏ।
ਤੇ ਬਾਈ ਇਹ ਜਿਹੜੀ ਝੋਟੀ ਆ ਕਿੰਨਵਾਂ ਸੂਆ ਸੁੰਦੀ ਆ?
ਤੀਜਾ ਜੀ।
ਤੀਜਾ ਸੂਆ ਸੁੰਦੀ ਆ।
ਹਾਂ,
ਅੱਛਾ, ਇਹ ਕਿੰਨੇ ਦਿਨ ਲੈ ਜਾਊਗੀ ਹਜੇ ਬਾਈ?
ਇਹ ਪੰਦਰਾਂ ਲੈ ਜੇ, ਬਾਰਾਂ ਲੈ ਜੇ, ਬਸ ਇਹ ਤਾਂ।
ਪੰਦਰਾਂ ਲੈ ਜੇ, ਬਾਰਾਂ ਇੱਥੇ ਲੈ ਜਾਊਗੀ ਦਿਨ।
ਹਾਂ,
ਠੀਕ ਆ। ਅੱਛਾ, ਤੇ ਇਹਨੇ ਦੁੱਧ ਕਿੰਨਾ ਕੁ ਦਿੱਤਾ ਹੋਇਆ ਦੂਜੇ ਸੂਏ ਵਿੱਚ ਬਾਈ?
ਇਹਨੇ ਸੱਤ ਕਿਲੋ।
ਡੰਗ ਦਾ ਹੈ ਚੌਦਾਂ ਕਿਲੋ ਦੋਵਾਂ ਡੰਗਾਂ ਦਾ।
ਹਾਂ,
ਅੱਛਾ, ਤੇ ਇਹਨੇ ਮਾੜਾ ਇਹ ਵੀ ਟੀਕੇ ਤੋਂ ਹੀ ਗੱਭਣ ਐਤਕੀ ਬਾਈ?
ਇਹ ਵੀ ਟੀਕੇ ਤੇ।
ਠੀਕ ਆ। ਇਹਦਾ ਰੇਟ ਬਾਈ ਫਿਰ ਕੀ ਕਰਾਂਗੇ ਆਪਾਂ?
ਇਹਦਾ ਰੇਟ ਇੱਕ ਲੱਖ ਦਸ ਹਜ਼ਾਰ ਰੁਪਏ ਕਹਿੰਦੇ।
ਇੱਕ ਲੱਖ ਦਸ ਹਜ਼ਾਰ ਰੁਪਏ। ਜੇ ਕੋਈ ਜੋੜਾ ਲੈ ਲਵੇ ਤੇ ਜੋੜੇ ਦਾ ਮਨ ਤੇਰੇ ਖੁੱਲਾ ਕਰ ਦੇਗਾ?
ਹਾਂ, ਜੋੜਾ ਵੀ ਦੇ ਦਾਂਗੇ।
ਠੀਕ ਆ ਬਾਈ, ਤੇ ਨੰਬਰ ਤਾਂ ਬਾਈ ਉਹੀ ਹੈ ਨਾ। ਤੋਰੀ ਬਾਈ ਇਹਨੂੰ ਕੱਢੀ ਬਾਹਰ ਨੂੰ ਮਾੜਾ ਜਿਹਾ।
ਹਾਂ, ਨੰਬਰ
ਲੈ ਵੀ ਮਿੱਤਰੋ, ਇਹ ਤੀਜਾ ਸੂਆ ਸੁੰਦੀ, ਇੱਕ ਲੱਖ ਦਸ ਹਜ਼ਾਰ ਰੁਪਈਆ ਇਹਦੀ ਕੀਮਤ ਆ ਮੈਂ ਦੀ। ਇਹ ਪੰਦਰਾਂ ਦਿਨਾਂ ਦੀ ਕੱਚੀ ਆ ਮੈਂ ਹਜੇ ਕਰਮਾਂ ਵਾਲੀ ਮਿੱਤਰੋ। ਲੇਵਾ ਲੂਵਾ ਇਹਨੂੰ ਕਮਾਲ ਦਾ ਲੱਗਾ ਹੋਇਆ। ਆਰਡਰ ਦੀ ਕੁਆਲਿਟੀ ਇਸ ਮੈਂ ਦੀ ਵੀ ਚੰਗੀ ਆ, ਬਿਹਤਰੀਨ ਆ, ਵੱਡੀ ਬੁੱਢੀ ਮੈਂ ਪੂਰੀ ਆ।
ਠੀਕ
ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਇਸ ਝੋਟੀ ਦੀ ਕੀਮਤ ਆ। ਚੌਦਾਂ ਕਿਲੋ ਦੁੱਧ ਇਹਨੇ ਦੋਵਾਂ ਡੰਗਾਂ ਦਾ ਦਿੱਤਾ ਹੋਇਆ। ਲੇਵਾ ਲੂਵਾ ਪੂਰਾ ਜ਼ਬਰਦਸਤ ਬਣਾਊਗੀ ਕਰਮਾਂ ਵਾਲੀ, ਕਿਉਂਕਿ ਥੱਲੋਂ ਬਹੁਤ ਚੰਗੀ ਆ ਮੈਂ, ਕਿਉਂਕਿ ਹਜੇ ਪੰਦਰਾਂ ਦਿਨ ਬਹੁਤ ਆ ਇਹਦੇ ਲਈ।
ਮੋੜ ਲਈ।
ਇਹਨੇ ਤਿਆਰੀ ਦੇ ਵਿੱਚ ਪੂਰੀ ਜ਼ਬਰਦਸਤ ਮੈਂ ਬਣ ਜਾਣਾ, ਕਿਉਂਕਿ ਢਾਂਚਾ ਮੈਂ ਦਾ ਬਹੁਤ ਚੰਗਾ, ਕੁਆਲਿਟੀ ਮੈਂ ਦੇ ਵਿੱਚ ਬਹੁਤ ਚੰਗੀ ਆ। ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਇਹਦੀ ਕੀਮਤ ਆ ਤੇ ਨੱਬੇ ਹਜ਼ਾਰ ਰੁਪਈਆ ਦੂਜੀ ਦੀ ਕੀਮਤ ਆ। ਦੋਵਾਂ ਜਾਨਵਰਾਂ ਦੇ ਵਿੱਚੋਂ ਜਿਹੜਾ ਜਾਨਵਰ ਤੁਹਾਨੂੰ ਪਸੰਦ ਆ ਜਾਊਗਾ, ਗੱਲਬਾਤ ਬਾਈ ਨਾਲ ਕਰ ਲਓ। ਜੋੜੇ ਦੀ ਕੀਮਤ ਦੋ ਲੱਖ ਰੁਪਈਆ ਬਣਦੀ ਆ ਤੇ ਦੋ ਲੱਖ ਦੇ ਵਿੱਚ ਮਿੱਤਰੋ ਪੂਰੀਆਂ ਬਲੈਰੋ ਗੱਡੀ ਦੇ ਵਿੱਚ ਜਾਣੀਆਂ ਨਹੀਂ ਮਈਆਂ। ਲੱਗਾ ਹੋਇਆ ਪਿੰਡ ਸਨੇਰ ਦੇ ਵਿੱਚੋਂ ਵੀਡੀਓ ਦਿਖਾਈ ਆ, ਘਰੇਲੂ ਪਰਿਵਾਰ ਦੇ ਘਰੋਂ ਦਿਖਾਈ ਆ। ਜਿਹੜੇ ਭਰਾ ਨੂੰ ਇਹ ਝੋਟੀ ਪਸੰਦ ਆ, ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।